ਵੇਖ ਪੁੱਤ, ਤੇਰਾ ਕੀ ਹਾਲ ਕੀਤਾ, ਕਿਹੜੀ ਗੱਲੋਂ ਤੈਨੂੰ ਮਾਰਦਾ ਰਿਹਾ?
ਚਾਚੀ, ਮਾਰਨਾ ਇਹਨਾਂ ਨੇ ਕਿਹੜੀ ਗੱਲ ਤੋਂ ਹੀ, ਆ ਜਾਣਾ ਸ਼ਰਾਬ ਪੀ ਆਉਣੀ, ਰੱਜ ਆਉਣਾ ਤੇ ਪੈਸਾ ਨਾ ਦੇਣਾ, ਧੇਲਾ ਨਾ ਦੇਣਾ, ਆਖਣਾ ਵੀ ਰੋਟੀ ਬਣਾ ਦੇ, ਤੇ ਰੋਟੀ ਤੇ ਮੈਂ ਪੈਸੇ ਦੇ ਸਿਰ ਤੋਂ ਬਣਾਉਂਗੀ। ਜਦੋਂ ਕਰੂਗਾ ਤੇ ਫੇਰ ਹੀ ਸੌਦਾ ਘਰ ਲਿਆਊਗਾ, ਫੇਰ ਹੀ ਮੈਂ ਰੋਟੀ ਦਊਂਗੀ ਪਕਾ ਕੇ।
ਆਹੋ, ਕਮਾਈ ਕਰੇ ਤੇ ਫੇਰ ਹੀ।
ਬਸ ਇਹੋ ਗੱਲ ਦੀ ਲੜਾਈ ਉਹ ਜਾਂ ਇਹਨੇ ਕਰਨਾ ਵੀ ਪੇਕੇ ਜਾ, ਪੇਕਿਆਂ ਕੋ ਮਾਂ ਕੋ ਪੈਸੇ ਲੈ ਆ, ਮਾਂ ਕੋ ਉਹ ਲੈ, ਤੇ ਮਾਂ ਮੇਰੀ ਤਾਂ ਆਪ ਓਦਾਂ ਦੀ, ਮੈਂ ਉਹਦੇ ਕੋ ਕੀ ਮੰਗਾ? ਹੈਂ, ਤੂੰ ਵੀ ਸਿਆਣੀ, ਕਿੰਨਾ ਕੁ ਚਿਰ ਦੇਣਗੇ?
ਪੇਕੇ ਕਿੰਨਾ ਕੁ ਚਿਰ ਦੇਣਗੇ? ਜੇ ਕੋਈ ਦੇ ਦੂਗਾ ਤੇ ਫਿਰ ਕਿੰਨਾ ਕੁ ਚਿਰ ਦਊਗਾ ਕੋਈ?
ਤੈਨੂੰ ਪਤਾ ਭਰਜਾਈ ਮੇਰੀ ਤੇ ਜਿੱਦਾਂ ਦੀ ਹੈਗੀ ਆ, ਹੈਂ, ਉਹ ਤੇ ਇਹਨੂੰ ਨਹੀਂ ਸਮਝਦੀ ਤੇ ਮੈਨੂੰ ਉਹਨੇ ਕੀ ਸਮਝਣਾ?
ਆਹੋ।
ਪਤਾ ਹੀ ਆ ਤੁਹਾਨੂੰ ਘਰੋਂ ਘਰ।
ਨਹੀਂ, ਉਹਨੂੰ ਕਿਹੜੀ ਗੱਲ ਦੀ ਭੁੱਲ
ਆਹੋ, ਪਤਾ ਪਤਾ ਵਾ ਮੈਨੂੰ।
ਆਹ ਕੀ ਕਰਾਂ ਫਿਰ ਹੁਣ?
ਵਾ? ਉਹਨੂੰ ਕਿਹੜੀ ਗੱਲ ਦੀ ਭੁੱਲ, ਉਹਨੂੰ ਸਾਰਾ ਹੀ ਪਤਾ ਵਾ।
ਮੇਰੀ ਤੇ ਆਪ ਇਸ ਤਰ੍ਹਾਂ ਹੀ ਭੈਣੇ ਕਰਦੀ ਆ, ਮੈਂ ਤੈਨੂੰ ਕੀ
ਆਹੋ,
ਉਹਦੀ ਤੇ ਆਪ ਉੱਡੀ ਆ।
ਕਹਿਣਾ।
ਹੁਣ ਫੋਨ,
ਹੁਣ 2 ਮਹੀਨੇ ਬੰਨੇ ਉਹਦੇ ਘਰ, ਵਿਚਾਰੀ ਆਪੇ ਰੋਟੀ ਪਾਣੀ ਕਰਕੇ ਤੇ ਆਪੇ ਖਾਂਦੀ ਆ। ਮੈਂ ਨਹੀਂ ਚੱਲ ਆ ਬੁੜ ਬੁੜ ਤੇ ਕਰਦੀ ਆ ਗੱਲ, ਮਸਾਂ ਰੋਟੀ ਪਾਣੀ ਤੇ ਪੱਕਿਆ ਪੱਕਿਆ ਪਕਾਇਆ ਦੇ ਦਿੰਦੀ ਆ।
ਆਹੋ, ਇਹ ਵੀ ਚਲੋ
ਇੰਨਾ ਹੀ ਚੁੱਪ ਕਰਕੇ ਖਾਈ ਜਾਂਦੇ ਆ। ਵਿਚਾਰੀ ਇਹਦੀ ਤੇ ਇਹਦੇ ਘਰੋਂ ਹੀ ਨਿਕਲ ਜਾਂਦੀ ਦੋ ਦੋ ਮਹੀਨੇ, ਦੋ ਦੋ ਮਹੀਨੇ ਉਹ ਵੜਦੀ ਨਹੀਂ ਆ। ਤੇ ਕੀ ਕਰਨਾ, ਕਰਨਾ ਹੀ ਪੈਣਾ ਹੁਣ।
ਹੁਣ ਕਰਦਾ ਹੀ ਉਹ ਫੋਨ, ਕੱਲ ਵੀ ਕੀਤਾ, ਪਰਸੋਂ ਵੀ ਕੀਤਾ। ਅਸੀਂ ਫਿਰ ਫੋਨ ਹੀ ਨਹੀਂ ਚੁੱਕਿਆ। ਅਸੀਂ ਆਖਿਆ ਵੀ ਜਦੋਂ ਆਊਗਾ ਤੇ ਨੱਕ ਗੋਡਾ ਰਗੜੂਗਾ, ਆਊਗਾ ਤੇ ਫੇਰ ਅਸੀਂ ਗੱਲ ਕਰਨੀ ਆ।
ਅਸੀਂ ਨੀ ਭੈਣ ਚੁੱਕਣਾ ਜੇ ਫੋਨ। ਆਪੇ ਸਿੱਧਾ ਆਊਗਾ ਨਾ, ਦੋ ਤਿੰਨ ਵਾਰੀ ਆਊ,
ਆਹ ਫੇਰ ਅਸੀਂ ਘਲਾਉਣਾ,
ਚੁੱਕੇਗਾ ਜੇ ਆਊਗਾ, ਨੱਕ ਦੀਆਂ ਲਕੀਰਾਂ ਕਢਾਇਓ, ਫੇਰ
ਲਕੀਰਾਂ ਕਢਾ ਕੇ ਇਹਨੂੰ ਫੇਰ ਹੀ
ਫੇਰ ਜਾਣਾ।
ਜਾਇਓ, ਫੇਰ ਕਢਾਇਓ।
ਘੱਲਣਾ। ਆਹੋ,
ਮੈਨੂੰ ਪਤਾ ਨਾ ਮੈਂ ਕਿੱਦਾਂ ਉੱਥੇ ਟਾਈਮ ਕੱਢਦੀ ਰਹੀ ਆ। ਮੈਂ ਤੇ ਇਹਨਾਂ ਨੂੰ ਦੱਸਦੀ ਨਹੀਂ ਰਹੀ ਵੀ ਚੱਲ ਉਹਨਾਂ ਨੇ ਅੱਖ ਬਣਾਈ ਆ, ਜੇ ਇਹਨੂੰ ਦੱਸਿਆ ਤੇ ਇੱਥੇ ਰੋਂਦੀ ਰਹਿਣਾ ਇਹਨੇ। ਮੈਂ ਤਾਂ ਗੱਲ ਹੀ ਨਹੀਂ ਕਰਦੀ ਰਹੀ।
ਮਾਵਾਂ ਨੂੰ ਦੁੱਖ ਆ ਜਾਂਦਾ ਵਾ, ਕੀ ਕਰੇ।
ਮੈਨੂੰ ਤੇ ਫਿਰ ਵੀ ਸੋਚ ਜਾਂਦਾ ਰਿਹਾ ਸੀ, ਨਹੀਂ ਸੋਚ ਜਾਂਦਾ ਸੀ।
ਤਾਂ ਹਾਰ ਕੇ ਇੱਕ ਦਿਨ ਅੱਖੋਂ ਮੂੰਹੋਂ ਝੁੱਲ ਕੇ ਤੇ ਫਿਰ ਮੈਨੂੰ ਦੱਸਣਾ ਹੀ ਪਿਆ ਇਹਨਾਂ ਨੂੰ। ਕੀ ਕਰਦੀ ਚਾਚੀ, ਮੈਂ ਤਾਂ ਬੜੀ ਦੁਖੀ ਹਾਂ।
ਚੱਲ ਕੋਈ ਨੀ, ਹੁਣ ਜੇ ਆਊਗਾ ਨਾ ਪੰਚਾਇਤ ਇਕੱਠੀ ਕਰਿਓ ਤੇ ਮੀਨ ਮਨਾ ਕੇ ਤੇ ਫੇਰ ਜਾਈ, ਹੁਣ ਨਾ ਜਾਈ ਏਦਾਂ।
ਨਹੀਂ ਚਾਚੀ, ਹੁਣ ਏਦਾਂ ਜਾਣਾ ਹੀ ਨਹੀਂ।
ਚੱਲ ਪੁੱਤ ਜਾ, ਚਾਚੀ ਆਪਣੀ ਨੂੰ ਚਾਹ ਬਣਾ ਕੇ ਦੇ।
ਨਹੀਂ, ਚਾਹ ਰਹਿਣ ਦੇ, ਚਾਹ ਨੀ ਪੀਣੀ।
ਉਹ ਤੇ ਸੁੱਤੀ ਆ, ਜੇ ਉਹਨੂੰ ਕਿਹਾ ਉਹਨੇ 20 ਗਾੜੀਆਂ ਗੱਲਾਂ ਕਰਨੀਆਂ। ਤੂੰ ਜਾ ਮੇਰਾ ਪੁੱਤ, ਆਪਣੀ ਚਾਚੀ ਨੂੰ ਚਾਹ ਬਣਾ ਕੇ ਦੇ, ਜਾ
ਚਾਹ ਨੀ ਪੀਣੀ, ਕੋਈ ਨੀ, ਬਹਿ ਜਾ, ਬਹਿ ਜਾ, ਗੱਲਾਂ ਕਰੋ।
ਬਣਾ ਦਿੰਦੀ ਚਾਚੀ।
ਜਾ। ਅੱਗੇ ਵੀ ਦੋ ਵਾਰੀ ਤੂੰ ਆਈ ਭੈਣ, ਓਦਾਂ ਹੀ ਤੁਰ ਗਈ ਹੈਂ।
ਕੋਈ ਨੀ, ਆਪਣਾ
ਚਾਚੀ ਚਾਹ
ਮੇਰੇ ਜੋਗੀ ਲਈ, ਭੈਣ ਲਈ ਵੀ ਲੈ ਆਉਣੀ ਸੀ।
ਆਪਾਂ ਭੈਣ ਹੁਣੇ ਹੀ ਪੀਤੀ ਹੈ ਜੇ, ਆਪਾਂ ਪੀ ਕੇ ਵਿਹਲੀਆਂ ਹੋਈਆਂ ਸੀ ਤੇ ਤੂੰ ਉੱਤੇ ਹੀ ਆ ਗਈ। ਮੈਂ ਤੇ ਜੋਗੀ ਮੈਂ ਕਿਹਾ ਜੇ ਉਹਨੂੰ ਕਿਹਾ ਤਾਂ ਉਹਨੇ ਮੁੜ ਕੇ ਫੇਰ ਬੁੜਬੁੜ ਕਰਨਾ।
ਚੀਜ਼ ਬਣਾਉਣ ਲੱਗੀ ਵੀ ਬੁੜਬੁੜ ਕਰਦੀ ਕਰਨਾ ਤੇ ਸਭ ਕੁਛ ਘਰ ਲਿਆ ਕੇ ਦੇਈਦਾ ਤਾਂ ਵੀ।
ਲੋ
ਚੰਗਾ ਭੈਣ, ਮੈਂ ਜਾਂਦੀ, ਕੱਲ ਫੇਰ ਆਉਂਗੀ।
ਬਹਿ ਜਾ ਭੈਣ, ਕੀ ਕਰਨਾ।
ਨਹੀਂ ਫੇਰ ਨਾ ਉਹ ਚਾਹ ਨਾ ਮੰਗਦਾ ਹੋਵੇ, ਉਹਨੂੰ ਘੜੀ ਘੜੀ ਚਾਹ ਪੀਣ ਦੀ ਆਦਤ ਵਾ।
ਆਹੋ, ਇਹ ਤੇ ਹੈਗਾ।
ਵੇਖ, ਰਹੀਆਂ ਨਹੀਂ ਲੁੱਤਰੋ ਵਾਹਣੋਂ, ਕਹਿੰਦੀ ਮੈਂ ਸਵੇਰੇ ਆਉਂਗੀ, ਕੋਈ ਨਾਗਾ ਨਾ ਕਿਤੇ ਪੈ ਜੇ ਇਹਦਾ। ਇਹਨਾਂ ਦੇ ਭਾਣੇ ਮੈਂ ਸੁੱਤੀ ਆ, ਮੈਂ ਜਾਗਣ ਡਈ ਸੀ, ਮੈਂ ਵੀ ਬੜੀ।
ਕੱਪੜੇ ਤਾਂ ਗਏ ਮੇਰੇ ਧੁੱਪ, ਸੂਰਜ ਕਿੱਥੇ ਚੜ੍ਹ ਆਇਆ ਵਾ। ਤੇ ਹੁਣ ਮੈਂ ਨਾ ਮੰਮੀ ਦੇ ਤੇ ਭਾਬੀ ਦੇ ਸੁੱਤੇ ਸੁੱਤਿਆਂ ਨਾ ਝਾੜੂ ਕੱਢ ਲਾਂ, ਫੇਰ ਕੁਛ ਹੋਰ ਕਰਨਾ ਵਾ। ਚੱਲ ਜਿੰਨੇ ਦਿਨ ਮੈਂ ਇੱਥੇ ਓਨੇ ਦਿਨ ਮੈਂ ਕੰਮ ਕਰ ਦਿਆ ਕਰੂੰਗੀ ਭਾਬੀ ਦੇ ਸੁੱਤੇ ਸੁੱਤਿਆਂ, ਮੁੜ ਕੇ ਉਹਨੇ ਵਿਚਾਰੀ ਨੇ ਕਰਿਆ ਕਰਨਾ ਵਾ ਉੱਠ ਕੇ। ਮੈਂ ਝਾੜੂ ਕੱਢ ਹੀ ਲਵਾਂ ਹੁਣ। ਅੱਜ ਤੇ ਕਿਤੇ 7 ਵਜੇ ਇੰਨੀ ਧੁੱਪ ਚੜ੍ਹ ਗਈ ਆ ਨਾ ਕਿਤੇ, ਕਹਿਣ ਦੀ ਗੱਲ ਹੀ ਨਹੀਂ ਆ। ਇੱਕ ਅੰਤਰੀ ਅੱਜ ਗਰਮੀ ਵੀ ਓਨੀ ਜ਼ਿਆਦਾ ਪੈਂਦੀ ਆ, ਕਰਨਾ ਕੀ ਆ। ਚੱਲ ਉਹਨਾਂ ਨੂੰ ਮੈਂ ਹੁਣ ਠਾਲਣਾ ਨਹੀਂ ਨਾ, ਕੰਮ ਕੁਮ ਕਰਕੇ ਫੇਰ ਹੀ ਭਾਬੀ ਹੁਣਾਂ ਨੂੰ ਠਾਲੂੰਗੀ। ਹਾਏ ਹਾਏ, ਸਵੇਰੇ ਸਵੇਰੇ ਕਿਹਦਾ ਫੋਨ ਆ ਗਿਆ ਵਾ? ਹਾਏ, ਫੋਨ ਤੇ ਇਹਦਾ ਵਾ। ਹੁਣ ਮੈਂ ਕੀ ਕਰਾਂ? ਮੰਮੀ ਨੂੰ ਠਾਵਾਂ ਕਿ ਨਾ ਠਾਵਾਂ? ਆਪ ਹੀ ਗੱਲ ਕਰਦੀ ਆ, ਕੀ ਕਹਿੰਦਾ। ਹਾਂ, ਫੋਨ ਕਾਹਤੋਂ ਲਾਇਆ? ਕੀ ਗੱਲ? ਜਦੋਂ ਤੁਹਾਨੂੰ ਮੈਂ ਸਮਝਾਉਂਦੀ ਸੀ ਉਦੋਂ ਤਾਂ ਸਮਝ ਨਹੀਂ ਸੀ ਆਈ। ਹਾਂ, ਨਹੀਂ, ਮੇਰੇ ਕੋਲ ਨਹੀਂ ਆਇਆ ਜਾਣਾ, ਨਾ ਮੈਂ ਆਉਣਾ ਈ ਓ। ਠੀਕ ਹੈ ਨਾ? ਆਹੋ। ਹਾਂ, ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਨਾ ਤੇਰਾ ਫੋਨ ਆਇਆ, ਤੇ ਮੇਰੀ ਮਾਂ ਨੇ ਮੈਨੂੰ ਨਹੀਂ ਛੱਡਣਾ ਵੀ ਤੂੰ ਇਹਦੇ ਨਾਲ ਗੱਲ ਕਿਉਂ ਕੀਤੀ ਆ। ਆਹੋ। ਹਾਂ, ਦੱਸ ਗਾੜੀ ਕੀ ਕਹਿਣਾ ਵਾ? ਗਾੜੀ ਗੱਲ ਤੇ ਕਰ। ਗੂੰਗਾ ਕਿਉਂ ਹੋ ਗਿਆ ਵਾ ਮੇਰੇ ਗਾੜੀ? ਹਾਂ, ਅੱਛਾ, ਇੱਥੇ ਆਉਣਾ ਤੂੰ? ਇੱਥੇ ਕੀ ਲੈਣ ਆਉਣਾ? ਉਹ ਤੈਨੂੰ ਵੱਢ ਦੇਣਾ ਭਰਾ ਮੇਰੇ ਨੇ ਜੇ ਤੂੰ ਆ ਗਿਆ ਤੇ। ਉਹ ਅੱਗੇ ਬੜਾ ਹੋਇਆ ਖਿਜਿਆ ਈ ਤੇਰੇ ਉੱਤੇ। ਅੱਛਾ, ਬਹੁਤ ਕਿ ਤੂੰ ਬਹੁਤ ਡੀਸੀ ਲੱਗਾ ਕਿਤੇ ਸਾਡੇ ਤੇ। ਠੀਕ, ਅੱਛਾ, ਮੈਂ ਤੁਹਾਨੂੰ ਦੱਸਤਾ ਨਾ ਵੀ ਮੈਨੂੰ ਫੋਨ ਨਾ ਕਰਿਓ, ਠੀਕ ਆ ਨਾ? ਬੰਦਾ ਬਣ ਕੇ ਤੇ ਫੋਨ ਕੱਟ ਦੇ। ਆਹ, ਮੈਂ ਕੱਟਤਾ ਫੋਨ, ਬਸ ਮੇਰੇ ਨਾਲ ਗੱਲ ਨਹੀਂ ਕਰਨੀ। ਸਿਰ ਖਾ ਲਿਆ ਇਹਨੇ ਤੇ ਮੇਰਾ ਕਿਤੇ, ਸਿਰ ਖਾ ਲਿਆ ਇਹਨੇ ਕਿਤੇ ਅੱਜ ਮੇਰਾ ਫੋਨ ਕਰਕੇ। ਕੰਮ ਮੇਰਾ ਕਿੰਨਾ ਲੇਟ ਕਰ ਛੱਡਿਆ ਇਹਨੇ। ਫੇਰ ਜ਼ਿਆਦਾ ਲਾ ਦਿੱਤਾ। ਹੁਣ ਤੇ ਜ਼ਿਆਦਾ ਮੈਨੂੰ ਮੰਮੀ ਨੂੰ ਉਠਾਉਣਾ ਹੀ ਪੈਣਾ।
ਮੰਮੀ ਨੂੰ ਠਾਲਦਾ ਕਿ ਰਹਿਣ ਦਾ, ਠਾਉਣਾ ਤੇ ਪੈਣਾ ਹੀ ਆ। ਦਿਨ ਤੇ ਕਿੱਡਾ ਹੀ ਆ ਗਿਆ ਹੁਣ। Mummy, mummy.
ਹਾਂ ਪੁੱਤ।
ਉੱਠੋ ਤਾਂ, ਦਿਨ ਕਿੱਡਾ ਚੜ੍ਹ ਆਇਆ ਵਾ।
ਆਹ ਪੁੱਤ, ਉੱਠਣ ਲੱਗੀ ਮੈਂ।
ਆ ਉੱਠੇ ਨੀ, ਮੈਂ ਠਾਲਾਂ, ਕਿੱਡਾ ਦਿਨ ਆ ਗਿਆ।
ਲੈ ਪੁੱਤ, ਤੂੰ ਸੁੱਤੇ ਸੁੱਤੇ ਕੱਪੜੇ ਧੋ ਲਏ, ਤੂੰ ਠਾ ਹੀ ਦਿੰਦੀ ਸਾਨੂੰ। ਉਹ ਉੱਠੀ ਮਹਾਰਾਣੀ ਕਿ ਨਹੀਂ ਅੰਦਰੋਂ?
ਨਹੀਂ ਮੰਮੀ, ਭਾਬੀ ਤੇ ਸੁੱਤੀ ਆ, ਅਜੇ ਮੈਂ ਠਾਇਆ ਹੀ ਨਹੀਂ ਉਹਨਾਂ ਨੂੰ ਵੀ। ਮੰਮੀ, ਕੱਪੜੇ ਵੀ ਚੱਲ ਧੋ ਲਏ ਆ, ਝਾੜੂ ਵੀ ਲਾ ਲਿਆ, ਪਰ ਗੱਲ ਇੱਕ ਹੋਰ ਹੀ ਆ।
ਕੀ ਹੋਇਆ ਵਾ?
ਮੰਮੀ, ਹੋਣਾ ਕੀ ਆ, ਤੇ ਮੈਂ ਝਾੜੂ ਲਾਉਂਦੀ ਸੀ ਤੇ ਝਾੜੂ ਲਾਉਂਦੀ ਸੀ ਵਿਹੜੇ 'ਚ, ਝਾੜੂ ਲਾਉਂਦੇ ਲਾਉਂਦਿਆਂ ਦੋ ਵਾਰੀ ਫੋਨ ਆ ਗਿਆ ਇਹਦਾ। ਇੱਕ ਵਾਰੀ ਤੇ ਮੈਂ ਚੁੱਕਿਆ ਸੀ।
ਅੱਛਾ।
ਤੇ ਇੱਕ ਹੀ ਗੱਲ ਕਰੀ ਜਾਂਦਾ ਬਾਰ-ਬਾਰ, ਪਿੰਡ ਆ ਜਾ, ਪਿੰਡ ਆ ਜਾ, ਪਿੰਡ ਆ ਜਾ। ਮੈਂ ਵੀ ਮੈਂ ਨਹੀਂ ਆਉਣਾ। ਤੇ ਕਦੀ ਪਿੰਡ ਆ ਜਾ ਕਹਿੰਦਾ ਤੇ ਮੁੜ ਕੇ ਕਹਿੰਦਾ ਨਹੀਂ ਤੇ ਮੈਂ ਆ ਚੱਲਿਆ।
ਤੂੰ ਮੇਰਾ ਪੁੱਤ ਨਾ ਫੋਨ ਨਾ ਚੁੱਕੀ। ਇਹਦੀਆਂ ਇਹਨੂੰ ਇਦਾਂ ਹੀ ਲੱਕ ਦੀਆਂ ਲਕੀਰਾਂ
ਦੋਹਰੇ ਕੀਤਾ ਮੰਮੀ, ਫਿਰ ਮੈਂ ਹਾਰ ਕੇ ਤੁਹਾਡੇ ਲਾਗੇ ਫੋਨ ਲੈ ਕੇ ਸੀ, ਤੁਹਾਨੂੰ ਉਠਾ ਲਿਆ।
ਤੂੰ ਫੋਨ ਨਾ ਮੇਰਾ ਪੁੱਤ ਚੁੱਕੀ, ਆਵੇ ਕਿੱਦਾਂ ਆਉਂਦਾ ਇੱਥੇ, ਇਹਨੂੰ ਮੈਂ ਪੁੱਛੂ ਇਹਨੂੰ, ਇਹਨੂੰ ਆ ਤੇ ਲੈਣ ਦੇ ਇਹਨੂੰ। ਤੂੰ ਮੇਰਾ ਪੁੱਤ ਹੁਣ ਫੋਨ ਨਾ ਚੁੱਕੀ, ਚੰਗਾ?
ਚੰਗਾ।
ਜਦੋਂ ਆਊਗਾ ਨਾ ਫੋਨ, ਉਹ ਤੇ ਮੇਰੇ ਨਾਲ ਗੱਲ ਕਰਾਵੀਂ ਇਹਦੀ।
ਕਰਾਉਣੀ।
ਇਹਨੂੰ ਪੱਠੇ ਮੈਂ ਚੱਜ ਨਾਲ ਪਾਊਂਗੀ।
ਆਹੋ। ਕਰਾਉਣੀ ਸੀ ਗੱਲ।
ਉਹ ਸੁੱਤੀ, ਉਹਨੂੰ ਉਠਾਉਣਾ ਸੀ ਉਹਨੂੰ ਉਧਰੋਂ, ਕਿੰਨਾ ਦਿਨ ਚੜ੍ਹ ਆਇਆ ਵਾ।
ਕੋਈ ਨੀ।
ਚਾਹ ਪਾਣੀ ਬਣਾਉਂਦੀ ਉੱਠ ਕੇ।
ਕੋਈ ਨੀ, ਠਾਲ ਦਿੰਦੀ ਮੰਮੀ, ਚਾਹ ਮੈਂ ਬਣਾ ਲੈਣੀ, ਸੁੱਤੀ ਰਹਿਣ ਦੋ। ਕੋਈ
ਤੂੰ ਸੁੱਤੀ ਰਿਹਾ ਕਰ ਘੜੀ ਕਿ ਤੂੰ ਉੱਥੇ ਸਵਖਤੇ ਉੱਠ ਕੇ ਵੇਖਾਂ ਤੂੰ ਬੋਕਰ ਵੀ ਸਾਰੇ ਕੱਢ ਲਈ ਵਿਹੜੇ ਚੋਂ, ਕੱਪੜਾ ਲੀੜਾ ਵੀ ਧੋ ਲਿਆ ਵਾ।
ਕੋਈ ਨੀ ਮੰਮੀ, ਮੈਂ ਜਿੰਨੇ ਦਿਨ ਮੈਂ ਇੱਥੇ ਮੈਂ ਕਰ ਲੈਣੀ, ਮੁੜ ਕੇ ਕੰਮ ਤੇ ਭਾਬੀ ਵਿਚਾਰੀ ਨੇ ਸਾਰਾ ਕਰਨਾ ਵਾ।
ਘੜੀ ਸੌਂ ਲਿਆ ਕਰ ਤੂੰ। ਤੂੰ ਪੁੱਤ, ਤੂੰ ਘਰੋਂ ਵੀ ਕੰਮ ਕਰਦੀ ਆਈ ਆ।
ਕੋਈ ਨੀ।
ਤੂੰ ਕਿਹੜਾ ਨਹੀਂ ਕਰਦੀ ਆਈ?
ਕੋਈ ਨੀ, ਕੋਈ ਨੀ।
ਘੜੀ ਸੌਂ ਲਿਆ ਕਰ।
ਮੈਂ ਕਿਹੜਾ ਥੱਕ ਜਾਣਾ ਵਾ।
ਉੱਠਿਆ ਕਰ।
ਮੈਂ ਕਿਹੜਾ ਕੰਮ ਕਰਕੇ ਥੱਕ ਜਾਣਾ, ਕੋਈ ਨੀ।
ਤੇ ਜਾ ਉਹਨੂੰ ਉੱਠ ਕਰ, ਠਾ ਉਹਨੂੰ ਉਧਰੋਂ।
ਕੋਈ ਨੀ, ਠਾਲ ਦਿੰਦੀ।
ਹਾਂ, ਠਾ ਉਹਨੂੰ ਤੇ ਮੈਂ ਕਰਦੀ ਕੋਈ ਹੀਲਾ ਵਸੀਲਾ ਇਹਦਾ ਵੀ।